ਅਗਲੀ ਖਬਰ ਦੇ ਵੱਲ ਵਧੀਏ, ਗੱਲ ਪੰਥਕ ਵੀ ਹੈ ਤੇ ਖਬਰ ਅਕਾਲੀ ਦਲ ਦੀ ਪੋਲਿਟਿਕਸ ਦੇ ਨਾਲ ਵੀ ਜਾ ਜੁੜਦੀ ਹੈ। ਲੰਘੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਕਾਨਫਰੰਸ ਦੇ ਵਿੱਚ ਜੋ ਕੁਝ ਵਾਪਰਿਆ ਸੀ ਧਾਮੀ ਸਾਹਿਬ ਦੇ ਬਾਰੇ ਤਾਂ ਆਪਾਂ ਚਰਚਾ ਕੀਤੀ ਸੀਗੀ। ਹੁਣ ਖਬਰ ਇਹ ਕਹਿ ਰਹੀ ਹੈ ਕਿ ਧਾਮੀ ਸਾਹਿਬ ਨੂੰ ਜਾਂ ਤਾਂ ਮੀਟਿੰਗ ਸੱਦਣੀ ਪਊਗੀ ਜਾਂ ਫਿਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਉਹਨਾਂ ਨੂੰ ਛੱਡਣੀ ਪਊਗੀ।
ਦੇਖੋ ਜੀ, ਹੁਣ ਜੇ ਮੀਟਿੰਗ ਸੱਦਦੇ ਨੇ ਜਾਂ ਕਮੇਟੀ ਛੱਡਦੇ ਨੇ ਜਾਂ ਚੁੱਪੇ ਰਹਿੰਦੇ ਨੇ ਕਿ ਗਲਾ ਖਰਾਬ ਆ ਕਾਹਨੂੰ ਬੋਲਣਾ, ਪਤਾ ਨਹੀਂ।
ਜੀ
ਧਾਮੀ ਸਾਹਿਬ, ਧਾਮੀ ਹੋਰਾਂ ਦੀ ਦਿੱਖ ਸਪਸ਼ਟਵਾਦੀ ਮੰਨੀ ਜਾਂਦੀ ਆ, ਧਾਮੀ ਹੋਰਾਂ ਦੀ ਦਿੱਖ ਇਮਾਨਦਾਰੀ ਦਿੱਖ ਮੰਨੀ ਜਾਂਦੀ ਆ, ਪਰ ਹੁਣ ਉਹ ਐਸੀ ਤਾਣੀ ਚ ਉਲਝੇ ਨੇ ਕਿ ਉਹ ਫੈਸਲਾ ਨਹੀਂ ਲੈ ਪਾ ਰਹੇ ਕਿ ਮੈਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਬਾਹਰ ਆ ਕੇ ਖੜ ਜਾਵਾਂ ਕਿ ਸੁਖਬੀਰ badal ਦੇ ਨਾਲ ਤੁਰਿਆ ਜਾਵਾਂ।
ਹੂੰ ਹੂੰ ਜੀ।
ਇੱਕ ਪਾਸੇ ਉਹ ਸੁਖਬੀਰ badal ਨੂੰ ਛੱਡ ਨਹੀਂ ਪਾ ਰਹੇ, ਦੂਏ ਪਾਸੇ ਉਹ ਉਸ ਮਸਲੇ ਦੇ ਉੱਤੇ ਨਾਲ ਤੁਰ ਵੀ ਨਹੀਂ ਪਾ ਰਹੇ।
ਹੂੰ ਹੂੰ
ਆਪਾਂ ਲਗਾਤਾਰ ਇਹ ਗੱਲ ਕਰਦੇ ਨੇ ਕਿ ਧਾਮੀ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਕਾਰਵਾਈ ਨਹੀਂ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੇ ਕਮੇਟੀ ਬਣਾਈ, ਧਾਮੀ ਸਾਹਿਬ ਘਰੇ ਬੈਠ ਕੇ ਇਸ ਨੂੰ ਮਨਾ ਕੇ ਬਾਹਰ ਲਿਆਂਦਾ, ਹੈਨਾ।
ਜੀ ਜੀ ਹੂੰ
ਤੇ ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸੱਤ ਮੈਂਬਰੀ ਕਮੇਟੀ ਤੇ ਕੰਮ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਪਾਰਟੀ ਜਿਹਦੀ ਉਹ ਵਰਕਿੰਗ ਕਮੇਟੀ 'ਚ ਮੈਂਬਰ ਵੀ ਨੇ, ਸਾਰਾ ਕੁਝ ਨੇ, ਉਹਨਾਂ ਦੀ ਡਿਊਟੀ ਲਾਤੀ ਕਿ ਭਾਈ ਜੰਮੂ ਕਸ਼ਮੀਰ 'ਚ ਜਾ ਕੇ ਵੋਟਾਂ ਬਣਾਓ।
ਹੂੰ ਹੂੰ
ਜਿਹੜੇ ਬੰਦੇ ਨੂੰ ਅਕਾਲ ਤਖਤ ਸਾਹਿਬ ਕਮੇਟੀ ਦਾ ਮੁਖੀ ਬਣਾਉਂਦਾ ਕਿ ਤੁਹਾਡੀ ਨਜ਼ਰਸਾਨੀ 'ਚ ਪੂਰੀ ਪਾਰਟੀ ਦੀ ਭਰਤੀ ਦੀ ਪ੍ਰਕਿਰਿਆ ਹੋਊਗੀ, ਉਹਨੂੰ ਤੁਸੀਂ ਉਸ ਸੂਬੇ 'ਚ ਭੇਜ ਰਹੇ ਹੋ ਜਿੱਥੇ ਗਿਣਤੀ ਦੀਆਂ ਵੋਟਾਂ ਨੇ ਸਿੱਖੀ ਦੀਆਂ, ਤੇ ਉਹਨਾਂ 'ਚੋਂ ਵੀ ਸਾਰੇ ਅਕਾਲੀ ਦਲ ਨਾਲ ਨਹੀਂ ਆਉਣ ਵਾਲੇ।
ਹੂੰ ਹੂੰ
ਸੋ ਇਹ ਵੀ ਆਪਣੇ ਆਪ ਸਵਾਲ ਆ। ਚਲੋ ਹੁਣ ਇਸ ਨੂੰ ਇੱਕ ਹੋਰ ਪਹਿਲੂ ਤੋਂ ਸਮਝਣ ਦੀ ਲੋੜ ਹੈ ਕਿ ਧਾਮੀ ਸਾਹਿਬ ਨਾਰਾਜ਼ ਤੇ ਨਿਰਾਸ਼ ਇਸ ਕਦਰ ਨੇ ਕਿ ਉਹ ਮਾਘੀ ਮੇਲੇ ਤੇ ਜਾਂਦੇ ਨੇ ਪਰ ਅਕਾਲੀਆਂ ਦੀ ਸਟੇਜ ਤੇ ਨਹੀਂ ਜਾਂਦੇ।
ਜੀ ਹੂੰ
ਇਹਦਾ ਮਤਲਬ ਕਿਤੇ ਨਾ ਕਿਤੇ ਉਹ ਵੀ ਸੱਤ ਮੈਂਬਰੀ ਬਾਕੀ ਮੈਂਬਰਾਂ ਵਾਂਗ ਨਾਰਾਜ਼ ਨੇ ਕਿ ਪ੍ਰਕਿਰਿਆ ਸਹੀ ਨਹੀਂ ਹੋ ਰਹੀ। ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਇੱਕ ਮੁਲਾਜ਼ਮ ਬੀਬੀ ਹੈ, ਉਹ ਲਾਂਭੇ ਹੈ, ਕਿਰਪਾ ਆਪਣਾ ਬਡੂੰਗਰ ਸਾਹਿਬ, ਕਿਰਪਾਲ ਸਿੰਘ ਬਡੂੰਗਰ ਹੋਰੀ ਸਭ ਤੋਂ ਉਮਰ ਦਰਾਜ ਨੇ, ਬਜ਼ੁਰਗ ਨੇ, ਉਹ ਕਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਸਾਨੂੰ ਅੱਗੇ ਵਧਣਾ ਚਾਹੀਦਾ।
ਹੂੰ ਹੂੰ ਹੂੰ
ਗੁਰਪ੍ਰਤਾਪ ਵਡਾਲਾ ਤੇ ਉਹਨਾਂ ਦੇ ਨਾਲ ਦੇ ਸਾਥੀ ਜਿਹੜੇ ਸਿੱਧੇ ਰੂਪ ਚ ਅਕਾਲੀ ਦਲ ਤੋਂ ਬਾਹਰਲੇ ਮੈਂਬਰ ਮੰਨੇ ਜਾਂਦੇ ਨੇ ਹੁਣ badal ਧਿਰ ਦੇ, ਉਹ ਦੋ ਮੈਂਬਰ ਬਾਹਰੀ ਹੈ ਨਾ, ਉਹ ਜਾ ਕੇ ਜਥੇਦਾਰ ਸਾਹਿਬ ਕੋਲ ਕੱਲ੍ਹ ਸ਼ਿਕਾਇਤ ਦੇ ਕੇ ਆਏ ਸੀ। ਅੱਜ ਉਹਨਾਂ ਨੇ ਧਾਮੀ ਸਾਹਿਬ ਦੇ ਨਾਂ ਤੇ ਚਿੱਠੀ ਲਿਖਤੀ ਕਿ ਧਾਮੀ ਸਾਹਿਬ ਮੀਟਿੰਗ ਸੱਦੋ, ਜਥੇਦਾਰ ਸਾਹਿਬ ਨੇ ਕਿਹਾ ਕਿ ਕਮੇਟੀ ਸਟੈਂਡ ਕਰਦੀ ਹੈ ਤੇ ਤੁਸੀਂ ਉਹਦੇ ਮੁਖੀ ਹੋ, ਤੁਸੀਂ ਬੁਲਾਓ ਮੀਟਿੰਗ।
ਹੂੰ ਹੂੰ
ਉਹਨਾਂ ਨੇ ਚਿੱਠੀ ਲਿਖਤੀ, ਜਿਹੜੀ ਚਿੱਠੀ ਧਾਮੀ ਜੀ ਨੂੰ ਲਿਖੀ ਉਹਦੀ ਕਾਪੀ ਜਥੇਦਾਰ ਸਾਹਿਬ ਨੂੰ ਵੀ ਭੇਜਤੀ। ਤੇ ਮੈਨੂੰ ਪਤਾ ਲੱਗ ਰਿਹਾ ਮਨਪ੍ਰੀਤ ਆਲੀ ਔਰ ਇਕਬਾਲ ਸਿੰਘ ਝੁੰਦਾ ਹੋਰਾਂ ਨੇ ਈਮੇਲ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਹਵਾਲੇ ਨਾਲ WhatsApp WhatsApp ਰਾਹੀਂ ਧਾਮੀ ਸਾਹਿਬ ਤੱਕ ਪਹੁੰਚ ਕੀਤੀ ਹੈ ਕਿ ਧਾਮੀ ਸਾਹਿਬ ਬੁਲਾਓ ਮੀਟਿੰਗ, ਅਸੀਂ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਖੜੇ ਹਾਂ।
ਹੂੰ ਹੂੰ ਹੂੰ
ਸੋ ਚਾਰ ਮੈਂਬਰ ਇਹ ਸਿੱਧੇ ਸਾਹਮਣੇ ਆ ਗਏ।
ਪੰਜਵੇਂ ਮੈਂਬਰ ਬਡੂੰਗਰ ਸਾਹਿਬ ਵੀ ਆਪਣਾ ਪੱਖ ਰੱਖ ਚੁੱਕੇ ਨੇ, ਹੈਨਾ, ਛੇਵੇਂ ਖੁਦ ਧਾਮੀ ਨੇ ਤੇ ਸੱਤਵੀਂ ਤਾਂ ਚਲੋ ਮੁਲਾਜ਼ਮ ਹੈ।
ਹੂੰ।
ਇਹਦਾ ਮਤਲਬ ਬਹੁ ਗਿਣਤੀ ਇੱਕ ਪਾਸੇ ਖੜੇ ਨੇ, ਫਿਰ ਧਾਮੀ ਸਾਹਿਬ ਨੂੰ ਕੋਈ ਤਾਂ ਪੱਖ ਲੈਣਾ ਪਊਗਾ।
ਹੂੰ, ਹੂੰ। ਹੂੰ।
ਜਾਂ ਤਾਂ ਉਹ ਇਹ ਕਹਿਣ ਕਿ ਮੈਂ ਤਾਂ ਜੀ ਸੁਖਬੀਰ badal ਦੇ ਨਾਲ ਹਾਂ, ਮੈਨੂੰ ਨਹੀਂ ਪਤਾ ਜੀ ਉਹ ਨਹੀਂ ਮੰਨਦੇ ਤਾਂ ਮੈਂ ਨਹੀਂ ਮੰਨਦਾ, ਮੈਂ ਤਾਂ ਜੀ ਜੰਮੂ ਕਸ਼ਮੀਰ ਜਾਊਂਗਾ।
ਜੀ, ਜੀ।
ਜਾਂ ਉਹ ਕਹਿਣ ਕਿ ਭਾਈ ਸੁਖਬੀਰ badal ਜੀ ਤੁਸੀਂ ਜੋ ਕਰਨਾ ਕਰੋ, ਸਾਨੂੰ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ, ਅਸੀਂ ਤਾਂ ਆਪਣੇ ਲੈਵਲ ਤੇ ਭਰਤੀ ਕਰਾਂਗੇ, ਫਿਰ ਅਸੀਂ ਹੋਰ ਬੰਦਿਆਂ ਤੋਂ ਕਰਾ ਲਾਂਗੇ, ਜੇ ਤੁਸੀਂ ਨਹੀਂ ਸਾਨੂੰ ਟੀਮ ਦੇਣੀ, ਸਾਨੂੰ ਅਸੀਂ ਤਾਂ ਭਰਤੀ ਕਰਾਂਗੇ, ਅਸੀਂ ਬੁਲਾਉਣ ਲੱਗਿਆ ਮੀਟਿੰਗ।
ਹੂੰ, ਹੂੰ। ਹੂੰ, ਹੂੰ।
ਜਾਂ ਤਾਂ ਉਹ ਇਹ ਫੈਸਲਾ ਲੈਣ।
ਜੀ। ਹੂੰ।
ਹੁਣ ਜਾਂ ਤਾਂ ਉਹ ਮੀਟਿੰਗ ਬੁਲਾਉਣਗੇ ਜਾਂ ਫਿਰ ਉਹ ਜਥੇਦਾਰ ਸਾਹਿਬ ਨੂੰ ਆਪਣਾ ਅਸਤੀਫਾ ਭੇਜ ਦੇਣਗੇ ਕਿ ਮੈਂ ਕਮੇਟੀ ਦੀ ਅਗਵਾਈ ਨਹੀਂ ਕਰ ਸਕਦਾ ਜੀ।
ਹਾਂਜੀ।
ਹਾਂ।
ਸੋ ਹੁਣ ਇਹ ਦੇਖਣ ਵਾਲੀ ਗੱਲ ਹੈ, ਧਾਮੀ ਸਾਹਿਬ ਤੇ ਵੀ ਨਜ਼ਰਾਂ ਨੇ, ਨਜ਼ਰਾਂ ਜਥੇਦਾਰ ਸਾਹਿਬ ਤੇ ਵੀ ਨੇ ਕਿ
ਹੂੰ।
ਹੂੰ ਹੂੰ
ਹੂੰ, ਹੂੰ।
ਜਥੇਦਾਰ ਸਾਹਿਬ ਇਸ ਮਸਲੇ ਤੇ ਕੁਝ ਬੋਲਣਗੇ,
ਹੂੰ
ਹੂੰ।
ਕਿਉਂਕਿ ਉਵੇਂ ਹੀ ਹੈ ਜਿਵੇਂ ਦਲਜੀਤ ਚੀਮਾ ਨੇ ਆ ਕੇ ਕਿਹਾ ਸੀਗਾ ਕਿ ਜਥੇਦਾਰ ਸਾਹਿਬ ਨੇ ਸਾਨੂੰ ਕਹਿਤਾ ਸੱਤ ਮੈਂਬਰੀ ਕਮੇਟੀ ਦਾ ਭੋਗ ਪੈ ਗਿਆ।
ਹੂੰ
ਹੂੰ।
ਉਸੇ ਤਰ੍ਹਾਂ ਹੁਣ ਗੁਰਪ੍ਰਤਾਪ ਵਡਾਲਾ ਨੇ ਬਾਹਰ ਆ ਕੇ ਕਹਿਤਾ ਕਿ ਸਾਨੂੰ ਜਥੇਦਾਰ ਸਾਹਿਬ ਨੇ ਕਿਹਾ ਕਿ ਨਹੀਂ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਜਥੇਦਾਰ ਸਾਹਿਬ ਨੇ ਅਜੇ ਕੁਝ ਵੀ ਨਹੀਂ ਕਿਹਾ।
ਜੀ, ਜੀ।
ਜੀ ਜੀ।
ਸੋ ਇਸ ਲਈ ਉਧਰ ਵੀ ਨਜ਼ਰਾਂ ਨੇ, ਪਰ ਚਲੋ ਦੇਖਦੇ ਹਾਂ। ਜਥੇਦਾਰ ਸਾਹਿਬ ਨੇ ਪਹਿਲਾਂ ਜਾਣਾ ਸੀਗਾ ਵੱਖ-ਵੱਖ ਸੂਬਿਆਂ ਦੇ ਵਿੱਚ, ਉਹ ਦੌਰਾ ਹੁਣ ਦੇਰ ਨਾਲ ਹੋ ਰਿਹਾ ਜਾਂ ਲਟਕ ਗਿਆ, ਪਰ ਅੱਜ ਜਾਣਕਾਰੀ ਮਿਲੀ ਕਿ ਜਥੇਦਾਰ ਸਾਹਿਬ ਚੌਦਾਂ ਮੈਂਬਰੀ ਵਫਦ ਨਾਲ ਪਾਕਿਸਤਾਨ ਜਾਣ ਵਾਲੇ ਨੇ। ਹੋ ਸਕਦਾ ਕਿ ਉਹ ਹਲੇ ਦਸ ਪੰਦਰਾਂ ਦਿਨਾਂ ਤੱਕ ਜਾਣ, ਇਸ ਮਹੀਨੇ ਦੇ ਆਖਰੀ ਹਫ਼ਤੇ ਜਾਂ ਫਰਵਰੀ ਦੇ
ਹੂੰ
ਹੂੰ, ਹੂੰ।
ਪਹਿਲੇ ਹਫ਼ਤੇ ਜਾਣ। ਉਹ ਤੋਂ ਪਹਿਲਾਂ ਕੀ ਸਥਿਤੀ ਸਪਸ਼ਟ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ ਵੀਹ ਤਰੀਕ ਨੂੰ
ਹੂੰ
ਹੂੰ।
ਅਕਾਲੀ ਦਲ ਨੇ ਤਾਂ ਆਪਣੀ ਭਰਤੀ ਦੀ ਪ੍ਰਕਿਰਿਆ ਲਈ ਮੀਟਿੰਗ ਬੁਲਾ ਲਈ
ਹੂੰ
ਹੂੰ।
ਭੁੰਦੜ ਦੀ ਅਗਵਾਈ ਦੇ ਵਿੱਚ।
ਜੀ, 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 ਬਿਲਕੁਲ।
ਜੀ ਜੀ ਜੀ।
ਇੱਕੀ ਤਰੀਕ ਨੂੰ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ badal ਧਿਰ ਨਾਲ ਸੰਬੰਧਿਤ ਮੈਂਬਰ ਬੁਲਾ ਲਏ।
ਹੂੰ
ਕਿਹਾ ਤਾਂ ਇਹ ਜਾ ਰਿਹਾ ਕਿ ਜੋ ਮੈਂਬਰ ਇਸ ਲਈ ਬੁਲਾਏ ਨੇ ਕਿ ਉਹ ਸੂਚੀ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਦੀ VOTING ਸੂਚੀ ਹੈ ਉਹਦੇ ਵਿੱਚ ਗੜਬੜ ਹੈ, ਪਰ
ਹੂੰ
ਹੂੰ, ਹੂੰ।
ਜਾਣਕਾਰੀ ਇਹ ਮਿਲ ਰਹੀ ਹੈ ਕਿ ਉਹਨਾਂ ਨੂੰ ਕਾਪੀਆਂ ਚੁਕਾਉਣੀਆਂ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਵਾਲੀਆਂ।
ਹੂੰ
ਹੂੰ।
ਸੋ ਹੁਣ ਉੱਥੇ ਵੀ ਧਾਮੀ ਹੋਰਾਂ ਦਾ ਰੋਲ ਆਉਣਾ ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬੁਲਾਏ ਨੇ,
ਹੂੰ
ਹੂੰ।
ਉੱਥੇ ਉਹ ਕੀ ਸਟੈਂਡ ਲੈਣਗੇ ਇਹ ਵੀ ਦੇਖਣ ਵਾਲੀ ਗੱਲ ਹੈ। ਸੋ ਨਾ ਵੀਹ ਦੂਰ ਹੈ ਨਾ ਇੱਕੀ ਦੂਰ ਹੈ, ਹੈ
ਹੂੰ
ਹੂੰ, ਹੂੰ।
ਨਾ, ਤੇ ਨਾ ਧਾਮੀ ਸਾਹਿਬ ਦੂਰ ਨੇ ਨਾ ਮੈਂਬਰ ਦੂਰ ਨੇ, ਪਰ ਪਤਾ ਨਹੀਂ ਧਾਮੀ ਸਾਹਿਬ ਦਾ ਸ਼ਾਇਦ ਗਲਾ ਦੁਖਦਾ ਇਸ ਲਈ ਅਜੇ ਬੋਲ ਨਹੀਂ ਰਹੇ ਕੁਝ ਵੀ।
ਜਦੋਂ ਵੀ ਕਦੇ ਵੀ ਐਸ ਜੀ ਪੀ ਸੀ ਪ੍ਰਬੰਧਨ ਦੇ ਨਾਲ ਜੁੜੀ ਕੋਈ ਖਬਰ ਸਾਹਮਣੇ ਆਉਂਦੀ ਹੈ, ਅ, ਸ਼ਰਮਾ ਜੀ, ਕੋਈ ਅਕਾਲੀ ਦਲ ਦੇ ਨਾਲ ਸੰਬੰਧਿਤ ਖਬਰ ਸਾਹਮਣੇ ਆਉਂਦੀ ਹੈ, ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੀ ਖ- ਕੋਈ ਖਬਰ ਸਾਹਮਣੇ ਆਉਂਦੀ ਹੈ ਜਾਂ ਧਾਮੀ ਸਾਹਿਬ ਦੇ ਬਾਰੇ ਕੋਈ ਖਬਰ ਸਾਹਮਣੇ ਆਉਂਦੀ ਹੈ, ਕਈ ਵਾਰੀ ਮੈਂ ਇਹ ਸੁਣਦਾ ਕਿ ਧਾਮੀ ਸਾਹਿਬ ਦੇ ਵਿਅਕਤੀਤਵ ਦਾ ਜ਼ਿਕਰ ਕੀਤਾ ਜਾਂਦਾ ਵਿਸ਼ੇਸ਼ ਤੌਰ ਤੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਵੀ, ਕਿਉਂਕਿ ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਵਿਚਰਨ ਦਾ ਤਰੀਕਾ ਕਾਰ। ਪਰ ਜੇਕਰ ਤੁਸੀਂ ਇੱਕ ਕਿਸੇ ਖਾਸ ਤੰਜ਼ੀਮ ਦੇ ਲਈ ਜਾਂ ਪਾਰਟੀ ਦੇ ਲਈ, ਸਿਆਸੀ ਪਾਰਟੀ ਦੇ ਲਈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਲਈ ਤੁਸੀਂ ਇੱਕ ਦਰ ਫੈਸਲੇ ਦਰ ਫੈਸਲਾ ਉਹ ਕਰਦੇ ਜਾਂਦੇ ਹੋ, ਤਾਂ ਇਹਦਾ ਅਸਰ ਫਿਰ ਤੁਹਾਡੇ ਵਿਅਕਤੀਤਵ ਤੇ ਵੀ ਪੈਂਦਾ। ਇਤਿਹਾਸ ਦੇ ਵਿੱਚ ਤੁਹਾਡੇ ਵਿਅਕਤੀਤਵ ਨੂੰ ਕਿਵੇਂ ਲਿਖਿਆ ਜਾਊਗਾ, ਫਿਰ ਇਹ ਗੱਲਾਂ ਉਸ ਪਾਸੇ ਨੂੰ ਵੀ ਤੈਅ ਕਰਦੀਆਂ।
ਪ੍ਰਵੀਨ ਜੀ, ਅਕਾਲੀ ਦਲ ਦਾ ਮੈਂਬਰ ਹੋਣਾ ਪੰਜਾਬ 'ਚ ਮਾਣ ਵਾਲੀ ਗੱਲ ਰਹੀ ਹੈ।
ਜੀ ਬਿਲਕੁਲ ਬਿਲਕੁਲ।
ਜੀ ਬਿਲਕੁਲ, ਬਿਲਕੁਲ।
ਪੰਜਾਬ 'ਚ ਸਨਮਾਨ ਵਾਲੀ ਗੱਲ ਰਹੀ ਹੈ।
ਹੂੰ ਹੂੰ
ਹਰ ਅਕਾਲੀ ਵਰਕਰ ਜਿਹਦੇ ਸਿਰ ਤੇ ਉੱਤੇ ਮਤਲਬ ਚਿੱਟੀ ਦਾੜ੍ਹੀ ਹੋਵੇ ਤੇ ਸਿਰ ਦੇ ਉੱਤੇ ਨੀਲੀ ਪੱਗ ਹੋਵੇ, ਉਹਨੂੰ ਜਥੇਦਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀ।
ਬਿਲਕੁਲ ਜੀ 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 ਬਿਲਕੁਲ।
ਬੜੇ ਬੜੇ ਅਫਸਰ ਖੜੇ ਹੋ ਜਾਂਦੇ ਸੀ।
ਖੜੇ ਹੋ ਜਾਂਦੇ ਸੀ, ਸਹੀ ਹੈ, ਸਹੀ ਹੈ।
ਇਹ ਵਕਾਰ ਕਿਹਨੇ ਗਵਾਇਆ, ਸੋਚਣ ਦੀ ਲੋੜ ਹੈ।
ਹੂੰ ਹੂੰ ਸਹੀ, ਬਿਲਕੁਲ ਸਹੀ, ਬਿਲਕੁਲ।
ਅੱਜ ਕਹਿ ਦੋ ਜੀ ਕਿ ਮੀਡੀਆ ਐ ਕਹਿੰਦਾ, ਪੱਤਰਕਾਰ ਐ ਕਹਿੰਦੇ ਨੇ ਜੀ, ਸੋਸ਼ਲ ਮੀਡੀਆ ਤੇ
ਪੰਜਾਹ ਪੰਜਾਹ ਮਿੰਟ ਚਰਚਾ ਕਰਦੇ ਨੇ ਸਾਡੇ ਤੇ।
ਹਾਂ, ਜੋ ਮਰਜ਼ੀ ਕਹਿ ਲਓ, ਗੀਤ ਬਣਾ ਲਓ, ਚਾਹੇ ਕੁਛ ਮਰਜ਼ੀ ਕਰ ਲਓ, ਪਰ ਸਵਾਲ ਇਹ ਹੈ ਕਿ ਵਕਾਰ ਗਵਾਇਆ ਕਿਹਨੇ ਹੈ, ਇੱਜ਼ਤ ਖੋਈ ਕਿਹਨੇ ਹੈ। ਅੱਜ ਵੀ ਪੰਜਾਬ ਲੱਭਦਾ ਫਿਰਦਾ ਸ਼੍ਰੋਮਣੀ ਅਕਾਲੀ ਦਲ ਕਿ ਸਾਡੇ ਹੱਕ ਹਕੂਕ ਲਈ ਖੜਨ ਵਾਲੀ ਉਹ ਪਾਰਟੀ ਕਿੱਥੇ ਗਈ,
ਹੂੰ ਕਿੱਥੇ ਗਈ। ਸਹੀ ਹੈ, ਬਿਲਕੁਲ ਬਿਲਕੁਲ।
ਪਰ ਤੁਸੀਂ ਜਦੋਂ ਗੋਗਾ ਹੀ ਬਾਪੂ ਦਾ ਤੇ ਪੁੱਤ ਦਾ ਗਾਉਣਾ, ਫਿਰ ਸਵਾਲ ਤਾਂ ਹੋਣਗੇ
ਜੀ।